ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਅੱਜ ਤੋਂ ਛੇ ਸੌ ਸਾਲ ਪਹਿਲਾਂ ਪਰਮਾਤਮਾ ਦਾ ਨਾਮ ਸਿਮਰਨ ਕੀਤਾ ਔਰ ਅੱਜ ਲਗਾਤਾਰ ਉਹਨਾਂ ਦਾ ਨਾਮ ਹੋਰ ਬੁਲੰਦੀਆਂ ਨੂੰ ਛੂਹ ਰਿਹਾ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਦੇ ਨਾਮ ਤੇ ਰਵਿਦਾਸੀਆ ਧਰਮ ਬਣ ਚੁੱਕਾ ਹੈ, ਹਰਿ ਦਾ ਨਿਸ਼ਾਨ ਸਾਹਿਬ ਬਣ ਚੁੱਕਾ ਹੈ, ਅੰਮ੍ਰਿਤ ਬਾਣੀ ਗ੍ਰੰਥ ਬਣ ਚੁੱਕਾ ਹੈ ਆਪਣਾ। ਤੇ ਫਿਰ ਸਾਨੂੰ ਦਰ ਦਰ ਭਟਕਣ ਦੀ ਲੋੜ ਨਹੀਂ ਹੈ। ਆਪਣਾ ਧਰਮ, ਆਪਣਾ ਗ੍ਰੰਥ, ਆਪਣਾ ਨਿਸ਼ਾਨ, ਤੇ ਫਿਰ ਸਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ ਹੈ। ਆਪਣੇ ਗੁਰੂ ਘਰ ਬਣੇ ਹੋਏ ਆ, ਜਿੱਥੇ ਆਪਾਂ ਆਪਣੀ ਮਰਜ਼ੀ ਦੇ ਅਨੁਸਾਰ ਹਰ ਕਾਰਜ ਕਰ ਸਕਦੇ ਹਾਂ, ਤੇ ਸਾਨੂੰ ਲੋੜ ਨਹੀਂ ਹੈ ਵੀ ਦੂਸਰਿਆਂ ਦੇ ਦਰ ਤੇ ਜਾਣ ਦੀ। ਇਸ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੀ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਆਪਾਂ ਹਰ ਰੋਜ਼ ਸਰਵਣ ਕਰਦੇ ਹਾਂ। ਬੌਰੀ ਕਰ ਲੈ RAM ਸਨੇਹਾ, ਸੰਗ ਸਹੇਲੀ ਵਿਆਹ ਚਲੀ ਸਭ, ਛਾਡ ਨਹਿਰਰਾ ਗਿਆ ਟਿਕ। ਇਸ ਸ਼ਬਦ ਵਿੱਚ ਸਤਿਗੁਰ ਜੀ ਜੀਵ ਰੂਪੀ ਇਸਤਰੀ ਨੂੰ ਪਤੀ ਪ੍ਰਭੂ ਨੂੰ ਪ੍ਰਾਪਤ ਕਰਕੇ ਆਪਣਾ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਪ੍ਰਭੂ ਨੂੰ ਭੁੱਲੀ ਹੋਈ ਜੀਵ ਰੂਪੀ ਬੌਰੀ ਇਸਤਰੀ, ਬੌਰੀ ਕਿ ਭੁੱਲੀ ਝੱਲੀ ਤੂੰ ਪ੍ਰਭੂ ਨਾਲ ਸਨੇਹ ਕਰ। ਸਾਡੀ ਰੂਹ ਨੂੰ ਸਤਿਗੁਰ ਜੀ ਕਹਿ ਰਹੇ ਆ ਕਿ ਭਾਈ ਉਸ ਪਰਮਾਤਮਾ ਦੇ ਨਾਲ ਪ੍ਰਭੂ ਪਤੀ ਦੇ ਨਾਲ ਪ੍ਰੇਮ ਕਰ। ਬਾਕੀ ਜੀਵ ਰੂਪੀ ਸਹੇਲੀਆਂ ਇਸਤਰੀਆਂ ਪ੍ਰਭੂ ਨਾਲ ਮਿਲ ਗਈਆਂ ਹਨ, ਭਾਵ ਵਿਆਹੀਆਂ ਗਈਆਂ ਹਨ, ਜਿਨ੍ਹਾਂ ਨੇ ਗੁਰੂ ਪਾਸੋਂ ਨਾਮ ਸ਼ਬਦ ਲੈ ਕੇ ਉਹਨਾਂ ਦੀ ਕਮਾਈ ਕੀਤੀ ਹੈ, ਭਾਵ ਨਾਮ ਸ਼ਬਦ ਦੀ ਕਮਾਈ ਕੀਤੀ ਹੈ। ਇਸ ਲਈ ਹੇ ਭਾਈ, ਤੂੰ ਇੱਧਰ ਉੱਧਰ ਦੀਆਂ ਗੱਲਾਂ ਨੂੰ ਛੱਡ, ਕਿਉਂਕਿ ਜਦੋਂ ਸਾਨੂੰ ਕੋਈ ਸਮਝਾਉਣ ਲੱਗਦਾ, ਅਸੀਂ ਉਲਟਾ ਉਸ ਨੂੰ ਹੀ ਸਮਝਾਉਣ ਲੱਗ ਪੈਂਦੇ ਹਾਂ। ਭਾਵ ਜੇ ਕੋਈ ਸਾਨੂੰ ਇੱਕ ਸਵਾਲ ਕਰਦਾ, ਅਸੀਂ ਉਸ ਨੂੰ ਕਈ ਸਵਾਲ ਕਰ ਦਿੰਦੇ ਹਾਂ। ਖੇਲ ਖਿਲਾਰ ਬੈਸ ਸਭ ਬੀਤੀ, ਮਨ ਚਿਤ ਭਜ ਨਾ ਪਿਓ ਪਰਤੀਤੀ। ਹੇ ਜੀਵ ਰੂਪੀ ਇਸਤਰੀ, ਭਾਵ ਸਾਡੀ ਰੂਹ ਨੂੰ ਫੇਰ ਸਤਿਗੁਰੂ ਜੀ ਆਖ ਰਹੇ ਹਨ। ਇਸਤਰੀ ਸਾਡੀ ਰੂਹ, ਸਾਡੀ ਆਤਮਾ ਨੂੰ ਕਿਹਾ ਗਿਆ ਹੈ ਕਿ ਹੇ ਜੀਵ ਰੂਪੀ ਇਸਤਰੀ, ਪ੍ਰਭੂ ਨੂੰ ਭੁੱਲ ਕੇ ਤੇਰੀ ਉਮਰ ਸੰਸਾਰ ਦੇ ਹੋਰ ਕੰਮਾਂ ਦੇ ਵਿੱਚ ਬਤੀਤ ਹੋ ਰਹੀ ਹੈ, ਕਿ ਜਿਹੜੀ ਤੇਰੀ ਉਮਰ ਹੈ ਉਹ ਤੇਰੀ ਬਤੀਤ ਹੁੰਦੀ ਜਾ ਰਹੀ ਹੈ। ਸਾਰੀ ਉਮਰ ਬੀਤ ਜਾਂਦੀ ਹੈ, ਬੁਢਾਪਾ ਆ ਜਾਂਦਾ ਹੈ। ਕਿਸੇ ਦੀ ਉਮਰ ਪੰਜਾਹ ਸਾਲ, ਸੱਠ ਸਾਲ, ਸੱਤਰ ਸਾਲ, ਕਹਿੰਦੇ ਭਾਵੇਂ ਅੱਸੀ ਸਾਲ, ਨੱਬੇ ਸਾਲ, ਸੌ ਸਾਲ ਵੀ ਹੋ ਜਾਵੇ, ਜੋ ਚੱਲਦਾ ਫਿਰਦਾ ਤੁਰਦਾ ਫਿਰਦਾ ਤੇ ਉਹਨੂੰ ਕੋਈ ਨਾ ਕੋਈ ਘਰ ਦਾ ਫਿਕਰ ਲੱਗਾ ਰਹਿੰਦਾ ਹੈ। ਧੀਆਂ ਪੁੱਤਰਾਂ ਦਾ, ਪੋਤਿਆਂ ਪੋਤੀਆਂ ਦਾ, ਉਹਨਾਂ ਦਾ ਫਿਕਰ ਲੱਗਾ ਰਹਿੰਦਾ ਹੈ। ਜਿਵੇਂ ਗੁਰੂ ਕੋਲ ਮਾਤਾ ਪਿਤਾ ਜਾਂਦੇ ਆ, ਬੱਚੇ ਨੂੰ ਆਖ ਦਿੰਦੇ ਕਿ ਭਾਈ ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰੋ। ਮਾਤਾ ਪਿਤਾ ਨੂੰ ਵੀ ਆਖਿਆ। ਹੁਣ ਮਾਤਾ ਪਿਤਾ ਆਖਦੇ ਆ ਬੱਚੇ ਛੋਟੇ ਆ, ਵੱਡੇ ਹੋ ਜਾਣ, ਫਿਰ ਨਾਮ ਸਿਮਰਨ ਕਰਿਆ ਕਰਾਂਗੇ। ਸਮਾਂ ਬੀਤ ਗਿਆ, ਬੱਚੇ ਵੱਡੇ ਹੋ ਗਏ। ਫਿਰ ਗੁਰੂ ਨੇ ਕਿਹਾ ਕਿ ਨਾਮ ਸਿਮਰਨ ਕਰਿਆ ਕਰੋ। ਨਹੀਂ ਬੱਚੇ ਵਿਆਹੁਣੇ ਆ, ਬੱਚੇ ਵਿਆਹ ਦਿੱਤੇ। ਫਿਰ ਗੁਰੂ ਨੇ ਆਖਿਆ ਕਿ ਭਾਈ ਨਾਮ ਸਿਮਰਨ ਕਰਿਆ ਕਰੋ, ਕਮਾਈ ਕਰਿਆ ਕਰੋ, ਗੁਰੂ ਘਰ ਦੇ ਵਿੱਚ ਹਾਜ਼ਰੀ ਲਗਾਇਆ ਕਰੋ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਫਿਰ ਕੀ ਬਹਾਨਾ ਹੁੰਦਾ? ਘਰ ਦੇ ਵਿੱਚ ਬਹੂ ਇਕੱਲੀ ਹੈ, ਨੂੰਹ ਇਕੱਲੀ ਹੈ, ਉਹ ਕਿਹਦੇ ਕੋਲ ਛੱਡ ਕੇ ਆਵਾਂ? ਕੋਈ ਨਿਆਣਾ ਨਿੱਕਾ ਹੋ ਜਾਵੇ ਫਿਰ ਮੈਂ ਫ੍ਰੀ ਹੋ ਜਾਣਾ, ਵਿਹਲੇ ਹੋ ਜਾਣਾ। ਚਲੋ ਫਿਰ ਕੁਝ ਸਮਾਂ ਪਿਆ, ਘਰ ਦੇ ਵਿੱਚ ਬੱਚਿਆਂ ਦੇ ਬੱਚੇ ਹੋ ਗਏ। ਫਿਰ ਗੁਰੂ ਨੇ ਆਖਿਆ ਕਿ ਭਾਈ ਹੁਣ ਨਾਮ ਸਿਮਰਨ ਕਮਾਈ ਕਰ ਲਓ। ਹੁਣ ਜਦੋਂ ਗੁਰੂ ਨੇ ਆਖਿਆ ਨਾਮ ਸਿਮਰਨ ਕਮਾਈ ਕਰ ਲਓ, ਤੇ ਉਸ ਲਈ ਫਿਰ ਉਹੀ ਗੱਲ ਆ ਗਈ ਕਿ ਬੱਚੇ ਛੋਟੇ ਆ, ਨੂੰਹ ਮੇਰੀ ਨੇ ਘਰ ਦਾ ਕੰਮ ਕਰਨਾ ਹੁੰਦਾ, ਮੈਂ ਬੱਚਿਆਂ ਨੂੰ ਦੇਖਣਾ ਹੁੰਦਾ। ਭਾਵ ਕਿ ਸਾਰੀ ਉਮਰ ਸਾਡੀ ਇਸ ਤਰ੍ਹਾਂ ਹੀ ਬਤੀਤ ਹੋ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਖੇਲ ਖਿਲਾਰ ਬਈ ਸਭ ਬੀਤੀ, ਮਨ ਚਿੱਤ ਭਜਨਾ ਪਿਓ ਪਰਤੀਤੀ। ਕਿ ਪ੍ਰਭੂ ਨੂੰ ਭੁੱਲ ਕੇ ਤੇਰੀ ਉਮਰ ਸੰਸਾਰ ਦੇ ਹੋਰ ਕੰਮਾਂ ਦੇ ਵਿੱਚ ਉਮਰ ਬਤੀਤ ਹੁੰਦੀ ਜਾ ਰਹੀ ਹੈ। ਸਾਡਾ ਹਰ ਦਿਨ ਘਟਦਾ ਜਾਂਦਾ ਜ਼ਿੰਦਗੀ ਦਾ, ਪਰ ਸਾਨੂੰ ਪਤਾ ਨਹੀਂ ਲੱਗਦਾ। ਜਿਹੜਾ ਅੱਜ ਦਾ ਸਮਾਂ ਬੀਤ ਗਿਆ, ਅੱਜ ਦਾ ਜੋ ਸਮਾਂ ਸੀ, ਇਹ ਦਿਨ ਸਾਡੀ ਜ਼ਿੰਦਗੀ 'ਚ ਦੁਬਾਰਾ ਨਹੀਂ ਆਉਣਾ, ਜੋ ਸਮਾਂ ਬੀਤ ਗਿਆ। ਤੂੰ ਮਨ ਅਤੇ ਚਿੱਤ ਇੱਕ ਕਰਕੇ ਪ੍ਰਭੂ ਤੇ ਵਿਸ਼ਵਾਸ ਕਿਉਂ ਨਹੀਂ ਕਰਦੀ? ਮੈਂ ਮੈਂ ਜੋ ਲੋ ਗਰਭ ਰਾਨੀ, ਤੋ ਲੋ ਪਿਆਰਾ ਮਨ ਨਹੀਂ ਆਨੀ। ਜਿੰਨਾ ਚਿਕਰ ਇਹ ਜੀਵ ਰੂਪੀ ਇਸਤਰੀ ਹੰਕਾਰ ਨਾਲ ਬਾਵਰੀ ਬਣੀ ਰਹਿੰਦੀ ਹੈ, ਉਨਾ ਚਿਰ ਪਿਆਰੇ ਪ੍ਰਭੂ ਪਤੀ ਦੇ ਮਨ ਨੂੰ ਨਹੀਂ ਪਾਉਂਦੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਸਤਿਗੁਰੂ ਜੀ ਕਹਿੰਦੇ ਜਦੋਂ ਮੇਰੇ ਵਿੱਚ ਮੈਂ ਮੇਰੀ ਸੀ ਉਦੋਂ ਪਰਮਾਤਮਾ ਤੂੰ ਨਹੀਂ ਸੀ, ਹੁਣ ਤੂੰ ਹੀ ਤੂੰ ਹੈ, ਮੈਂ ਨਹੀਂ ਹਾਂ। ਕਿ ਜਦੋਂ ਸਾਡੇ ਅੰਦਰ ਹੰਕਾਰ ਹੁੰਦਾ ਹੈ ਉਸ ਵੇਲੇ ਪਰਮਾਤਮਾ ਨਹੀਂ ਹੁੰਦਾ, ਤੇ ਜਿਸ ਵੇਲੇ ਪਰਮਾਤਮਾ ਹੁੰਦਾ ਫਿਰ ਹੰਕਾਰ ਨਹੀਂ ਹੁੰਦਾ। ਤੇ ਸਤਿਗੁਰੂ ਜੀ ਕਹਿੰਦੇ ਮੈਂ ਮੈਂ ਇਹ ਕਰਦੀ ਹੈ। ਆ ਸਾਡੀ ਰੂਹ ਹੈ ਜਿਹੜੀ, ਸਾਡੇ ਕੋਲ ਚਾਰ ਪੈਸੇ ਆ ਜਾਣ ਤੇ ਜੀਵ ਹੰਕਾਰ ਕਰਦਾ ਫਿਰਦਾ ਹੈ। ਘਰ ਚੰਗਾ, ਕਾਰੋਬਾਰ ਚੰਗਾ ਹੋ ਜਾਵੇ ਤਾਂ ਜੀਵ ਉਸ ਦਾ ਹੀ ਹੰਕਾਰ ਕਰਦਾ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਹੇ ਜੀਵ ਰੂਪੀ ਇਸਤਰੀ, ਜਿੰਨਾ ਚਿਰ ਤੇਰੇ ਅੰਦਰ ਹੰਕਾਰ ਹੈ, ਤੂੰ ਬਾਵਰੀ ਬਣੀ ਹੋਈ ਹੈ, ਓਨਾ ਚਿਰ ਪਿਆਰੇ ਪ੍ਰਭੂ ਪਤੀ ਦੇ ਮਨ ਨੂੰ ਤੂੰ ਨਹੀਂ ਪਾਉਂਦੀ। ਜਿਵੇਂ ਚਾਹੇ ਆਪਣਾ ਰਿਸ਼ਤੇਦਾਰ ਆ, ਚਾਹੇ ਕੋਈ ਭੈਣ ਭਰਾ ਹੈ, ਉਹ ਆਪਣਾ ਹੰਕਾਰ ਕਰਦਾ ਧਨ ਦੌਲਤ ਦਾ, ਘਰ-ਬਾਰ ਦਾ, ਤੇ ਆਪਾਂ ਉਹਦੇ ਜਾਣਾ ਛੱਡ ਦਿੰਦੇ ਹਾਂ। ਆਪਾ ਮੇਟ ਮੈਂ ਮੇਰੀ ਖੋਹੀ, ਗਰਬ ਤਿਆਗੀ ਅਰਪੈ ਨਿਜ ਦੇਹੀ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਮੈਂ ਆਪਣਾ ਆਪ ਮਿਟਾ ਕੇ, ਭਾਵ ਮੈਂ ਮੇਰੀ ਦੇ ਹੰਕਾਰ ਨੂੰ ਤਿਆਗ ਕੇ, ਕਿ ਮੈਂ ਆਪਣਾ ਆਪ ਹੀ ਮਿਟਾ ਦਿੱਤਾ, ਹੰਕਾਰ ਹੀ ਖਤਮ ਕਰ ਦਿੱਤਾ, ਹੰਕਾਰ ਨੂੰ ਤਿਆਗ ਦਿੱਤਾ ਔਰ ਤਿਆਗ ਕੇ ਪ੍ਰਭੂ ਪਤੀ ਦੇ ਆਪਣੀ ਰੂਹ ਆਤਮਾ ਨੂੰ, ਆਪਣੇ ਸਰੀਰ ਨੂੰ ਸਤਿਗੁਰ ਦੇ ਅੱਗੇ ਸਮਰਪਿਤ ਕਰ ਦਿੱਤਾ। ਪਿਓ ਕੋ ਨਾਰੀ ਓ ਮਨ ਆਈ, ਜੇ ਅਬ ਅੰਤਰ ਅਵਰ ਨਹੀਂ ਕਾਈ। ਪ੍ਰਭੂ ਪਤੀ ਦੇ ਮਨ ਨੂੰ ਉਹੀ ਜੀਵ ਰੂਪੀ ਇਸਤਰੀ ਪਾਉਂਦੀ ਹੈ। ਹੁਣ ਇੱਥੇ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਣੇ ਘਰ ਦੇ ਵਿੱਚ ਵੀ ਦੇਖੀਏ ਕਿ ਜੇ ਆਪਾਂ ਨੂੰਹ ਲੈ ਕੇ ਆਉਂਦੇ ਘਰ ਵਿੱਚ, ਜੋ ਆਪਣੇ ਸੱਸ ਸਹੁਰੇ ਦਾ ਸਤਿਕਾਰ ਕਰੇਗੀ, ਘਰ ਦਾ ਕੰਮਕਾਰ ਭਾਵ ਘਰ ਨੂੰ ਸਾਂਭੇਗੀ, ਤਾਂ ਉਹ ਸਾਰਿਆਂ ਦੇ ਮਨ ਨੂੰ ਭਾਉਂਦੀ ਹੈ। ਸਾਰੇ ਹੀ ਉਸ ਨੂੰ ਖੁਸ਼ ਦੇਖਣਾ ਚਾਹੁੰਦੇ ਹਨ।
ਤੇ ਜੇ ਆਪਾਂ ਨੂੰਹ ਲੈ ਕੇ ਆਉਂਦੇ, ਉਹ ਘਰ ਦਾ ਕੰਮ ਹੀ ਨਾ ਦੇਖੇ, ਕਿਸੇ ਪਰਿਵਾਰ ਦੇ ਮੈਂਬਰ ਨੂੰ ਬੁਲਾਵੇ ਹੀ ਨਾ, ਆਪਣੇ ਪਤੀ ਨੂੰ ਬੁਲਾਵੇ ਹੀ ਨਾ, ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਹੁੰਦਾ ਕੀ ਹੈ? ਫਿਰ ਐਂਡ ਤੇ ਤਲਾਕ। ਕਹਿਣ ਦਾ ਭਾਵ ਹੈ ਕਿ ਉਹ ਆਪਣੇ ਪਤੀ ਨੂੰ ਪਾਉਂਦੀ ਨਹੀਂ ਹੈ, ਨਾ ਪਰਿਵਾਰ ਦੇ ਮਨ ਦੇ ਨੂੰ ਪਾਉਂਦੀ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ, ਪ੍ਰਭੂ ਪਤੀ ਦੇ ਮਨ ਨੂੰ ਉਹੀ ਜੀਵ ਜੀਵ ਰੂਪੀ ਇਸਤਰੀ ਪਾਉਂਦੀ ਹੈ ਜਿਸ ਦੇ ਅੰਦਰ ਪ੍ਰਭੂ ਤੋਂ ਬਿਨਾਂ ਹੋਰ ਕਿਸੇ ਦਾ ਖਿਆਲ ਨਹੀਂ। ਹੁਣ ਇੱਥੇ ਦੇਖੋ ਕਿ ਜੇ ਔਰਤ ਆਪਣੇ ਪਤੀ ਨੂੰ ਛੱਡ ਕੇ ਕਿਸੇ ਹੋਰ ਦੇ ਖਿਆਲਾਂ ਦੇ ਵਿੱਚ ਗਵਾਚੀ ਰਵੇ, ਪਤੀ ਆਪਣੀ ਪਤਨੀ ਨੂੰ ਛੱਡ ਕੇ ਹੋਰ ਪਾਸੇ ਤੁਰਿਆ ਫਿਰਦਾ ਰਵੇ, ਹੋਰ ਔਰਤਾਂ ਦੇ ਨਾਲ ਰਵੇ, ਤਾਂ ਸਤਿਗੁਰ ਜੀ ਕਹਿੰਦੇ ਫਿਰ ਉਹਨਾਂ ਦਾ ਜੀਵਨ ਜੀਵਨ ਨਹੀਂ ਰਹਿੰਦਾ, ਨਰਕ ਬਣ ਜਾਂਦਾ ਹੈ। ਜਦੋਂ ਇੱਕ ਦੂਸਰੇ ਨੂੰ ਪਤਾ ਲੱਗ ਜਾਂਦਾ ਵੀ ਘਰ ਘਰ ਨਹੀਂ ਰਹਿੰਦਾ, ਨਰਕ ਬਣ ਜਾਂਦਾ ਹੈ। ਸਵਰਗ ਉਦੋਂ ਹੀ ਬਣਦਾ ਹੈ ਜਦੋਂ ਪਤੀ ਪਤਨੀ ਦੋਨੋਂ ਇੱਕ ਦੂਸਰੇ ਤੇ ਵਿਸ਼ਵਾਸ ਕਰਕੇ, ਇੱਕ ਦੂਸਰੇ ਦਾ ਵਿਸ਼ਵਾਸ ਪੱਕਾ ਕਰਕੇ ਉਸ ਤੇ ਖਰਾ ਉਤਰਨਗੇ, ਤਾਂ ਹੀ ਦੋਨਾਂ ਦਾ ਜੀਵਨ ਖੁਸ਼ਹਾਲ ਰਹੇਗਾ। ਜੋ ਲੋ ਪਿਆਰਾ ਮਨ ਨਹੀਂ ਆਈ, ਕਾ ਸੋਰੇ ਸ਼ਿੰਗਾਰ ਬਣਾਈ। ਜੇਕਰ ਜੀਵ ਰੂਪੀ ਇਸਤਰੀ ਪਤੀ ਪਰਮਾਤਮਾ ਨੂੰ ਨਹੀਂ ਪਾਉਂਦੀ, ਜੇਕਰ ਜੀਵ ਰੂਪੀ ਇਸਤਰੀ ਪਤੀ ਪਰਮਾਤਮਾ ਨੂੰ ਨਹੀਂ ਪਾਉਂਦੀ, ਤਾਂ ਇਹ ਜਿੰਨੇ ਮਰਜ਼ੀ ਆਰ ਸ਼ਿੰਗਾਰ ਕਰ ਲਵੇ, ਫਿਰ ਕਿਸੇ ਕੰਮ ਨਹੀਂ ਆਉਂਦੇ। ਜੇ ਪਤੀ ਦੇ ਕਹਿੰਦੇ ਇੱਕ ਵਾਰੀ ਕੋਈ ਵੀ ਰਿਸ਼ਤਾ ਆ, ਜੇ ਨਿਗਾਹ ਚੋਂ ਡਿੱਗ ਜਾਵੇ ਤੇ ਫਿਰ ਉੱਤੇ ਵਿਸ਼ਵਾਸ ਨਹੀਂ ਰਹਿੰਦਾ। ਕਹਿਣ ਦਾ ਭਾਵ ਹੈ ਕਿ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਭਾਈ ਜੇ ਰਿਸ਼ਤਾ ਹੈ ਤਾਂ ਵਿਸ਼ਵਾਸ ਦਾ ਹੈ। ਇਸੇ ਤਰ੍ਹਾਂ ਰੂਹ ਸਾਡੀ ਹੈ ਜੋ ਆਪਣੇ ਗੁਰੂ ਨੂੰ ਛੱਡ ਕੇ, ਪਰਮਾਤਮਾ ਨੂੰ ਛੱਡ ਕੇ ਹੋਰ ਪਾਸੇ ਤੁਰੀ ਫਿਰਦੀ ਹੈ, ਦਰ ਦਰ ਭਟਕਦੀ ਫਿਰਦੀ ਹੈ, ਉਹ ਫਿਰ ਜਿੰਨੀ ਮਰਜ਼ੀ ਪਾਠ ਪੂਜਾ ਕਰ ਲਵੇ, ਉਹ ਕਿਸੇ ਕੰਮ ਨਹੀਂ ਆਉਂਦੀ। ਜਿਵੇਂ ਕੁਆਰੀ ਲੜਕੀ, ਪਹਿਲਾਂ ਵੀ ਕਈ ਵਾਰ ਦੱਸਿਆ, ਕੁਆਰੀ ਲੜਕੀ ਜਿੰਨਾ ਮਰਜ਼ੀ ਆਰ ਸ਼ਿੰਗਾਰ ਕਰ ਲਵੇ, ਉਹ ਸੁਹਾਗਣ ਨਹੀਂ ਕਹਾਉਂਦੀ। ਸੁਹਾਗਣ ਉਦੋਂ ਹੀ ਕਹਾਉਂਦੀ ਜਦੋਂ ਉਹਦਾ ਪਤੀ ਉਹਦੇ ਨਾਲ ਹੈ।
ਇਸੇ ਕਰਕੇ ਸਤਿਗੁਰ ਜੀ ਬਖਸ਼ਿਸ਼ ਕਰਦੇ ਕਿ ਜਿੰਨੇ ਮਰਜ਼ੀ ਆਰ ਸ਼ਿੰਗਾਰ ਕਰ ਲਵੇ, ਜੋ ਆਪਣੇ ਪਤੀ ਨੂੰ ਨਹੀਂ ਭਾਉਂਦੀ ਤਾਂ ਫਿਰ ਕਿਸੇ ਕੰਮ ਦਾ ਉਹ ਆਰ ਸ਼ਿੰਗਾਰ ਨਹੀਂ ਰਹਿ ਜਾਂਦਾ। ਜੇ ਅਸੀਂ ਗੁਰੂ ਤੇ ਵਿਸ਼ਵਾਸ ਕਰਕੇ ਚੱਲਦੇ ਹਾਂ ਤੇ ਗੁਰੂ ਵੀ ਸਾਡੀ ਬਾਂਹ ਫੜ ਲੈਂਦਾ ਹੈ। ਜੇ ਅਸੀਂ ਗੁਰੂ ਦੀ ਗੱਲ ਹੀ ਨਾ ਮੰਨੀਏ, ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲੀਏ ਹੀ ਨਾ, ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਜੋ ਜਿੰਨੀ ਮਰਜ਼ੀ ਆਪਾਂ ਪਾਠ ਪੂਜਾ ਕਰ ਲਈਏ, ਉਹ ਕਿਸੇ ਕੰਮ ਨਹੀਂ ਹੈ। ਕੰਮ ਉਦੋਂ ਹੀ ਆਉਣੀ ਹੈ ਜਦੋਂ ਗੁਰੂ ਨੂੰ ਸਮਰਪਿਤ ਹੋਵਾਂਗੇ। ਸੋਈ ਸਤ ਰਵਿਦਾਸ ਬਖਾਨੀ, ਤਨ ਮਨ ਸਿਉ ਪਿਉ ਰੰਗ ਸਮਾਨੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਵਿਖਿਆਨ ਕਰਦੇ ਹਨ ਕਿ ਉਹੀ ਜੀਵ ਰੂਪੀ ਇਸਤਰੀ ਸਤੀ ਹੈ ਜੋ ਆਪਣੇ ਪਤੀ ਅੱਗੇ ਤਨ ਮਨ ਅਰਪਣ ਕਰ ਦਿੰਦੀ ਹੈ। ਆਪਾਂ ਦੇਖਦੇ ਹਾਂ, ਚਾਹੇ ਸਾਡੀ ਬੇਟੀ ਹੈ, ਚਾਹੇ ਅਸੀਂ ਨੂੰਹ ਲੈ ਕੇ ਆਉਂਦੇ, ਚਾਹੇ ਬੇਟੀ ਕਿਸੇ ਦੇ ਵਿਆਹੁੰਦੇ ਹਾਂ, ਕਹਿੰਦੇ ਜਿਹੜੀ ਲੜਕੀ ਹੁੰਦੀ ਹੈ ਉਹ ਆਪਣਾ ਨਾਮ ਤੱਕ ਬਦਲ ਦਿੰਦੀ ਹੈ। ਭਾਵ ਦੇਖਦੇ ਕਈ ਵਾਰੀ ਸਹੁਰਾ ਪਰਿਵਾਰ ਨਾਮ ਬਦਲ ਕੇ ਰੱਖ ਲੈਂਦੇ ਵੀ ਨਹੀਂ ਵੀ ਸਾਨੂੰ ਤਾਂ ਇਹ ਸਾਡੇ ਗੁਰੂ ਨੇ ਦੱਸਿਆ ਨਾਮ ਬਦਲ ਦਿਓ। ਕਹਿਣ ਦਾ ਭਾਵ ਹੈ ਕਿ ਗੁਰੂ ਪਿਆਰੀ ਸਾਧ ਸੰਗਤ ਜਿੱਥੇ ਤੱਕ ਕਿ ਜੇ ਉਹ ਆਪਣਾ ਨਾਮ ਲੈ ਕੇ ਵੀ ਜਾਂਦੀ ਹੈ ਤਾਂ ਅੱਗੇ ਜਾ ਕੇ ਪਿਤਾ ਦਾ ਨਾਮ ਬਦਲ ਜਾਂਦਾ, ਪਤੀ ਦਾ ਨਾਮ ਆ ਜਾਂਦਾ। ਜਿਵੇਂ ਆਪਾਂ ਆਧਾਰ ਕਾਰਡ ਬਣਾਉਂਦੇ ਹਾਂ, ਪਹਿਲਾਂ ਨਾਮ ਲਿਖਿਆ ਜਾਂਦਾ ਲੜਕੀ ਦਾ, ਫਿਰ ਪਿਤਾ ਦਾ। ਪਰ ਜਦੋਂ ਵਿਆਹ ਤੋਂ ਬਾਅਦ ਪਹਿਲਾਂ ਲੜਕੀ ਦਾ ਨਾਮ, ਵਹੁਟੀ ਦਾ ਨਾਮ, ਫਿਰ ਪਤੀ ਦਾ ਨਾਮ। ਕਹਿਣ ਦਾ ਭਾਵ ਹੈ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਉਹੀ ਜੀਵ ਰੂਪੀ ਇਸਤਰੀ ਸਤੀ ਹੈ ਜੋ ਆਪਣੇ ਪਤੀ ਅੱਗੇ ਤਨ ਮਨ ਅਰਪਣ ਕਰ ਦਿੰਦੀ ਹੈ। ਭਾਵ ਕਿ ਆਪਣਾ ਆਪ ਆਪਣੇ ਪਤੀ ਤੇ ਲੁਟਾ ਦਿੰਦੀ। ਆਪਾਂ ਦੇਖਦੇ ਹਾਂ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪਣਾ ਮਾਪਾ ਪਰਿਵਾਰ ਛੱਡ ਦਿੰਦੀ ਹੈ, ਆਪਣੇ ਭੈਣ ਭਰਾ ਛੱਡ ਦਿੰਦੀ ਹੈ, ਆਪਣੀਆਂ ਸਹੇਲੀਆਂ ਨੂੰ ਛੱਡ ਦਿੰਦੀ ਹੈ ਤੇ ਉਸ ਘਰ ਦੇ ਵਿੱਚ ਰਹਿਣ ਲੱਗ ਪੈਂਦੀ ਜਿਸ ਦੇ ਘਰ ਦੇ ਨਾਲ ਉਹਦਾ ਕੋਈ ਮੇਲ ਮਿਲਾਪ ਵੀ ਨਹੀਂ ਸੀ। ਪਹਿਲਾਂ ਰਿਸ਼ਤਾ ਹੁੰਦਾ, ਪਹਿਲਾਂ ਉਹਨੂੰ ਪਤਾ ਨਹੀਂ ਹੁੰਦਾ। ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਆ ਕਿ ਆਪਣੇ ਆਪ ਨੂੰ ਜਿਹੜੀ ਔਰਤ ਉਸ ਰੰਗ ਵਿੱਚ ਰੰਗ ਲੈਂਦੀ ਹੈ, ਭਾਵ ਸਹੁਰੇ ਪਰਿਵਾਰ ਦੇ ਵਿੱਚ ਰੰਗੀ ਜਾਂਦੀ, ਉਹਨਾਂ ਦੇ ਅਨੁਸਾਰ ਆਪਣਾ ਜੀਵਨ ਚਲਾਉਂਦੀ ਹੈ, ਉਹ ਹਮੇਸ਼ਾ ਖੁਸ਼ ਰਹਿੰਦੀ ਹੈ।
ਤੇ ਜਿਹੜੀ ਨਹੀਂ ਮੰਨਦੀ ਉਹ ਦੁਖੀ ਰਹਿੰਦੀ ਹੈ। ਭਾਵ ਕਿ ਜਿਹੜੀ ਜੀਵ ਰੂਪੀ ਇਸਤਰੀ ਸਾਡੀ ਰੂਹ ਨੂੰ ਕਹਿ ਰਹੇ ਸਤਿਗੁਰੂ ਜੀ ਕਿ ਜਿਹੜੇ ਗੁਰੂ ਦੇ ਬਚਨਾਂ ਤੇ ਆਪਾਂ ਚੱਲਾਂਗੇ ਤਾਂ ਸਾਡਾ ਜੀਵਨ ਸਫਲਾ ਹੋ ਜਾਵੇਗਾ, ਜੇ ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀਓ ਫਿਰ ਜੀਵ ਦੁੱਖ ਪਾਉਂਦਾ ਹੈ। ਗੁਰੂ ਤੋਂ ਬਗੈਰ ਹੋਰ ਕਿਸੇ ਨੇ ਸਹਾਈ ਨਹੀਂ ਹੋਣਾ। ਇਹ ਜੀਵਨ ਬਤੀਤ ਹੋਈ ਜਾ ਰਿਹਾ ਹੈ। ਚਾਹੇ ਆਪਾਂ ਨਾਮ ਪਰਮਾਤਮਾ ਦਾ ਲਈਏ ਚਾਹੇ ਨਾ ਲਈਏ ਤਾਂ ਵੀ ਸਮਾਂ ਬੀਤ ਜਾਣਾ ਹੈ, ਪਰ ਯਾਦ ਉਹਨਾਂ ਨੂੰ ਕੀਤਾ ਜਾਂਦਾ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਲਿਆ ਜਾਂਦਾ ਲਿਆ ਹੁੰਦਾ ਹੈ। ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਲਿਆ ਹੁੰਦਾ, ਯਾਦ ਉਹਨਾਂ ਨੂੰ ਕੀਤਾ ਜਾਂਦਾ, ਭਾਵੇਂ ਉਹ ਕੁੱਲੀ ਦੇ ਵਿੱਚ ਬੈਠੇ ਹੋਣ ਤੇ ਭਾਵੇਂ ਕਿਤੇ ਬੈਠੇ ਹੋਣ। ਅੱਜ ਦੇਖੀਏ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਅੱਜ ਤੋਂ ਛੇ ਸੌ ਸਾਲ ਪਹਿਲਾਂ ਪਰਮਾਤਮਾ ਦਾ ਨਾਮ ਸਿਮਰਨ ਕੀਤਾ ਔਰ ਅੱਜ ਲਗਾਤਾਰ ਉਹਨਾਂ ਦਾ ਨਾਮ ਹੋਰ ਬੁਲੰਦੀਆਂ ਨੂੰ ਛੂਹ ਰਿਹਾ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਦੇ ਨਾਮ ਤੇ ਰਵਿਦਾਸੀਆ ਧਰਮ ਬਣ ਚੁੱਕਾ ਹੈ, ਹਰ ਦਾ ਨਿਸ਼ਾਨ ਸਾਹਿਬ ਬਣ ਚੁੱਕਾ ਹੈ, ਅੰਮ੍ਰਿਤ ਬਾਣੀ ਗ੍ਰੰਥ ਬਣ ਚੁੱਕਾ ਹੈ ਆਪਣਾ। ਤੇ ਫਿਰ ਸਾਨੂੰ ਦਰ ਦਰ ਭਟਕਣ ਦੀ ਲੋੜ ਨਹੀਂ ਹੈ। ਆਪਣਾ ਧਰਮ, ਆਪਣਾ ਗ੍ਰੰਥ, ਆਪਣਾ ਨਿਸ਼ਾਨ, ਤੇ ਫਿਰ ਸਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ ਹੈ। ਆਪਣੇ ਗੁਰੂ ਘਰ ਬਣੇ ਹੋਏ ਆ, ਜਿੱਥੇ ਆਪਾਂ ਆਪਣੀ ਮਰਜ਼ੀ ਦੇ ਅਨੁਸਾਰ ਹਰ ਕਾਰਜ ਕਰ ਸਕਦੇ ਹਾਂ ਤੇ ਸਾਨੂੰ ਲੋੜ ਨਹੀਂ ਹੈ ਵੀ ਦੂਸਰਿਆਂ ਦੇ ਦਰ ਤੇ ਜਾਣ ਦੀ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਸਤਿਗੁਰੂ ਜੀ ਇਹੀ ਬਿਆਨ ਕਰਦੇ ਹਨ, ਫਰਮਾਉਂਦੇ ਹਨ ਕਿ ਭਾਈ ਇਹ ਜਿਹੜੀ ਰੂਹ ਹੈ ਉਸ ਪ੍ਰਭੂ ਪਤੀ ਪਰਮਾਤਮਾ ਦੇ ਲੇਖੇ ਵਿੱਚ ਲਾ ਦਈਏ ਤੇ ਆਪਣਾ ਜੀਵਨ ਸਫਲਾ ਕਰ ਲਈਏ। ਜੈ ਗੁਰਦੇਵ।